ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ। ਇਹ ਸਰਕਾਰਾਂ ਨੇ, ਪਿਛਲੀਆਂ ਕਾਂਗਰਸ ਸਰਕਾਰ ਔਰ ਆਮ ਆਦਮੀ ਪਾਰਟੀ ਨੇ ਐਡਾ ਮਾੜਾ ਹਾਲ ਕਾਨੂੰਨ ਵਿਵਸਥਾ ਦਾ ਕਰਤਾ, ਜਿੱਥੇ ਅਸੀਂ ਵੱਡੇ ਵੱਡੇ ਹੀਰੇ ਸਾਡੇ ਪੰਜਾਬ ਦੇ, ਸਿੱਧੂ ਮੂਸੇਵਾਲਾ ਹੋ ਗਿਆ, ਦੀਪ ਸਿੱਧੂ ਹੋ ਗਿਆ, ਉਹਨੂੰ ਖੋਇਆ ਹੈਗਾ। ਕਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਨੂੰ ਗੋਲੀਆਂ ਮਾਰਤੇ ਗਏ, ਮਰਡਰ ਹੋ ਗਏ ਆ। ਸੋ ਲਾਅ ਐਂਡ ਆਰਡਰ ਇਹਨਾਂ ਕੋਲ ਬਹੁਤ ਹੀ ਗ੍ਰਿਮ ਹੈਗੀ ਹੈ, ਮਤਲਬ ਨਾਜ਼ੁਕ ਹਾਲਾਤ ਹੈ। ਇੱਥੇ ਮੈਨੂੰ ਤਾਂ ਐਂ ਲੱਗਦਾ ਜਿਵੇਂ 1950 ਤੋਂ ਲੈ ਕੇ ਅੱਜ ਤੱਕ ਆਹ ਥੋੜ੍ਹੇ ਬਹੁਤ ਸੜਕਾਂ ਸੁੜਕਾਂ ਬਣਾ ਕੇ ਨਾ ਇਹਨਾਂ ਲੋਕਾਂ ਨੇ ਇਹ ਦੱਸਤਾ ਹੈਗਾ ਕਿ ਭਾਈ ਇਹ ਕੰਮ ਕਰਤਾ, ਅਸਲ ਵਿੱਚ ਕੰਮ ਹੀ ਨਹੀਂ ਹੈਗਾ। ਜੋ ਐਜੂਕੇਸ਼ਨ ਪਾਲਿਸੀਜ਼ ਲੈ ਕੇ ਐਜੂਕੇਸ਼ਨ ਖਤਮ ਕੀਤਾ ਜਾ ਰਿਹਾ, ਉਹਨੂੰ ਰੋਕਣਾ। ਸੋ ਇਹ ਸਾਰੇ ਜਿਹੜੇ ਨਾ ਇਹ ਬੇਸਿਕ ਮੁੱਦੇ ਹੈਗੇ ਨੇ। ਇਹ ਬੇਸਿਕ ਮੁੱਦੇ ਇਹ ਨਹੀਂ ਹੈ ਕਿ ਹੱਲ ਕਰਾ ਕੇ ਮੈਂ ਅਹਿਸਾਨ ਕਰ ਰਿਹਾ, ਇਹ ਬੇਸਿਕ ਮੁੱਦੇ ਉਹ ਹੈ ਜਿਹੜਾ ਲੁਧਿਆਣਾ ਵੈਸਟ ਡਿਜ਼ਰਵ ਕਰਦਾ। ਸਮੱਸਿਆ ਇਹ ਵੀ ਹੈ ਕਿ ਜਿੰਨੇ ਚੇਅਰਮੈਨੀ ਹੈਗੀਆਂ ਨੇ, ਜਿੰਨੇ ਸੀ ਆਪਣਾ OSD ਹੈਗੇ ਆ, ਜਿੰਨੇ ਅਫਸਰਾਂ ਨਾਲ ਨਾਲ ਉਹ EMPLOYE ਲਏ ਆ, ਉਹ ਸਾਰੇ ਬਾਹਰ ਦੇ ਆ। ਹੁਣ ਸਾਰੇ ਪੰਜਾਬ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਗਿਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਲਈ ਪੰਜਾਬ ਉਹਦਾ ਘਰ ਹੈ, ਉਹਦੀ ਮਾਂ ਹੈ। ਜੇ ਆਪਾਂ ਕਹਿੰਦੇ ਹਾਂ ਕੁਝ ਹੋਰ ਤੇ ਕਰਦੇ ਕੁਝ ਹੋਰ ਆ। ਮੈਂ ਜਿੰਨੀਆਂ ਗੱਲਾਂ ਕਰਦਾ ਨਾ, ਮੈਂ ਵਕੀਲ ਹਾਂ, ਮੈਂ ਬਿਨਾਂ ਬੇਸ ਤੋਂ ਨਹੀਂ ਕਰਦਾ। ਜੇ ਮੈਨੂੰ ਕਹਿੰਦੇ ਆ ਨਾ ਕਿਸੇ ਦਿਨ ਕਿ ਸੁਣਾ ਦਿਓ, ਮੈਂ ਤਾਂ ਅੱਜ ਵੀ ਰਿਕਾਰਡਿੰਗਾਂ ਸੁਣਾਉਣ ਨੂੰ ਤਿਆਰ ਹਾਂ ਹਰ ਟਾਈਮ ਦੀਆਂ। ਆਪਦੇ ਚੈਨਲ ਦੇ ਜ਼ਰੀਏ ਰਿਕਾਰਡਿੰਗ ਕਰਕੇ ਰੱਖ ਲਿਓ। 23 ਤਰੀਕ ਨੂੰ ਨਾ ਉਸ ਈਸ਼ਵਰ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਕੇ ਦਿਖਾਵਾਂਗੇ ਤੁਹਾਨੂੰ।
Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ 19 ਤਰੀਕ ਨੂੰ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੇ ਨਤੀਜੇ ਜਿਹੜੇ ਨੇ ਉਹ 23 ਜੂਨ ਨੂੰ ਆਉਣ ਵਾਲੇ ਨੇ। ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਵੱਧ ਚੜ੍ਹ ਕੇ ਕੀਤਾ ਜਾ ਰਿਹਾ ਤੇ ਸਿਆਸੀ ਮਾਹੌਲ ਜਿਹੜਾ ਪੂਰੀ ਤਰ੍ਹਾਂ ਸਿਖਰਾਂ ਦੇ ਉੱਤੇ ਚੱਲਦਾ ਜਾ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Parupkar Singh Ghumman ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਦਿਨੇਸ਼ ਜੀ।
ਸਰ, ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤੁਸੀਂ ਵੀ ਵੱਧ ਚੜ੍ਹ ਕੇ ਹਲਕਾ ਪੱਛਮੀ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ। ਕਿਸ ਏਜੰਡੇ ਦੇ ਨਾਲ ਤੁਸੀਂ ਇਹ ਚੋਣਾਂ ਜਿੱਤਣ ਦਾ ਮਨ ਬਣਾਇਆ?
ਦੇਖੋ, ਮੈਂ ਨਾ ਜਿੱਦਣ ਦਾ ਚੋਣ ਪ੍ਰਚਾਰ ਸ਼ੁਰੂ ਕੀਤਾ ਤੇ ਮੈਨੂੰ ਬਹੁਤ ਸਾਰੀਆਂ ਪ੍ਰੋਬਲਮਸ ਨਜ਼ਰ ਆਈਆਂ, ਜਿਹਦੇ 'ਚ ਕਿ ਸਭ ਤੋਂ ਜਿਹੜੇ ਇੰਪੋਰਟੈਂਟ ਜਿਹੜੀ ਹੈਗੀ ਜ਼ਰੂਰੀ ਹੈ, ਉਹ ਹੈਗੀ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ। ਇਹ ਸਰਕਾਰਾਂ ਨੇ, ਪਿਛਲੀਆਂ ਕਾਂਗਰਸ ਸਰਕਾਰ ਔਰ ਆਮ ਆਦਮੀ ਪਾਰਟੀ ਨੇ ਐਡਾ ਮਾੜਾ ਹਾਲ ਕਾਨੂੰਨ ਵਿਵਸਥਾ ਦਾ ਕਰਤਾ, ਜਿੱਥੇ ਅਸੀਂ ਵੱਡੇ ਵੱਡੇ ਹੀਰੇ ਸਾਡੇ ਪੰਜਾਬ ਦੇ, ਸਿੱਧੂ ਮੂਸੇਵਾਲਾ ਹੋ ਗਿਆ, ਦੀਪ ਸਿੱਧੂ ਹੋ ਗਿਆ, ਉਹਨੂੰ ਖੋਇਆ ਹੈਗਾ। ਇਹ ਤੋਂ ਇਲਾਵਾ ਸਾਡੇ ਕਬੱਡੀ ਦੇ ਪਲੇਅਰ ਸਿੱਧੂ ਸਾਹਿਬ ਹੁੰਦੇ ਸੀ, ਉਹਨਾਂ ਨੂੰ ਖੋਇਆ।
ਹਰ ਗਲੀ ਦੇ ਵਿੱਚ ਕ੍ਰਾਈਮ ਹੋ ਗਿਆ। ਮੈਂ ਜਦੋਂ ਖਬਰਾਂ ਪੜ੍ਹਦਾ ਹੁੰਦਾ, ਅੱਜ ਮੈਨੂੰ ਹੈਰਾਨੀ ਦੀ ਗੱਲ ਮੈਨੂੰ ਨਜ਼ਰ ਆਈ ਕਿ ਆਮ ਆਦਮੀ ਪਾਰਟੀ ਦੇ ਆਪਣੇ ਕੌਂਸਲਰ ਨੂੰ ਥ੍ਰੈਟ ਆ ਰਹੀ ਹੈ। ਕਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਨੂੰ ਗੋਲੀਆਂ ਮਾਰਤੀ ਗਈਆਂ, ਮਾਰਤੇ ਗਏ, ਮਰਡਰ ਹੋ ਗਏ ਹੈ। ਸੋ ਲਾਅ ਐਂਡ ਆਰਡਰ ਇਹਨਾਂ ਕੋਲ ਬਹੁਤ ਹੀ ਗ੍ਰਿਮ ਹੈਗੀ ਹੈ, ਮਤਲਬ ਨਾਜ਼ੁਕ ਹਾਲਾਤ ਹੈ। ਦੂਜਾ ਸਾਡਾ ਜਿਹੜਾ ਇਸ਼ੂ ਹੈਗਾ, ਉਹ ਹੈਗਾ ਇਨਫਰਾਸਟ੍ਰਕਚਰ ਦਾ, ਜਿਹਦੇ ਸੜਕਾਂ, ਸੀਵਰੇਜ, ਵਾਟਰ, ਇਲੈਕਟ੍ਰੀਸਿਟੀ ਆ ਗਿਆ। ਇੱਥੋਂ ਤੱਕ ਕਿ ਮੈਂ ਕੋਈ ਕਾਲਜ 'ਚ ਗਿਆ ਹੈਗਾ ਜਿੱਥੇ ਕਿ ਟੂਟੀ 'ਚ ਅੱਧਾ ਅੱਧਾ ਘੰਟਾ ਸੀਵਰੇਜ ਦਾ ਪਾਣੀ ਚੱਲ ਰਿਹਾ ਹੈਗਾ, ਉਸ ਤੋਂ ਬਾਅਦ ਸਾਫ਼ ਪਾਣੀ ਦਾ ਮਤਲਬ ਮਿਕਸ ਹੋ ਰਿਹਾ ਪਾਣੀ, ਉਹਨੂੰ ਪਰ ਅੱਜ ਤੱਕ ਠੀਕ ਨਹੀਂ ਕੋਈ ਕਰ ਰਿਹਾ ਹੈਗਾ। ਫਿਰ ਇਸ਼ੂ ਜਿਹੜਾ ਹੈਗਾ ਸਾਡਾ ਬੁੱਢੇ ਨਾਲ ਦਰਿਆ ਦਾ ਹੈਗਾ। ਫਿਰ ਇੱਕ ਇਸ਼ੂ ਮੇਰਾ ਹੈਗਾ ਸਿਟੀ ਸੈਂਟਰ ਦਾ। ਔਰ ਬਹੁਤ ਵੱਡੇ ਜਿਹੜੇ ਇਸ਼ੂ ਹੈਗੇ ਆ, ਉਹ ਇੰਡਸਟਰੀ ਨਾਲ ਰਿਲੇਟ ਕਰਦੇ ਆ, ਟ੍ਰੇਡ ਨਾਲ ਕਰਦੇ ਆ, ਕਿਸਾਨੀ ਨਾਲ ਕਰਦੇ ਹੈਗੇ ਆ। ਸੋ ਇਸ਼ੂਜ਼ ਦੀ ਗੱਲ ਕਰੀਏ ਨਾ, ਇੱਥੇ ਮੈਨੂੰ ਤਾਂ ਐਂ ਲੱਗਦਾ ਜਿਵੇਂ 1950 ਤੋਂ ਲੈ ਕੇ ਅੱਜ ਤੱਕ ਆਹ ਥੋੜ੍ਹੇ ਬਹੁਤ ਸੜਕਾਂ ਸੁੜਕਾਂ ਬਣਾ ਕੇ ਨਾ ਇਹਨਾਂ ਲੋਕਾਂ ਨੇ ਇਹ ਦੱਸਤਾ ਹੈਗਾ ਕਿ ਭਾਈ ਇਹ ਕੰਮ ਕਰਦਾ। ਅਸਲ ਵਿੱਚ ਕੰਮ ਹੀ ਨਹੀਂ ਹੈਗਾ। ਕੰਮ ਹੁੰਦਾ ਵਾ ਇਹਦੇ ਨਾਲ ਜਿਹੜਾ ਸਾਡੇ ਲੋਕਾਂ ਦਾ ਸ਼ੋਸ਼ਣ ਹੋ ਰਿਹਾ, ਉਹਨੂੰ ਰੋਕਣਾ। ਕੰਮ ਇਹ ਹੋ ਰਿਹਾ ਜਿਹੜੀ ਹੈਲਥ ਪ੍ਰੋਬਲਮਸ ਆ ਰਹੀਆਂ, ਉਹਨਾਂ ਦਾ ਖਿਆਲ ਰੱਖਣਾ। ਜੋ ਐਜੂਕੇਸ਼ਨ ਪਾਲਿਸੀਜ਼ ਲੈ ਕੇ ਐਜੂਕੇਸ਼ਨ ਖਤਮ ਕੀਤਾ ਜਾ ਰਿਹਾ, ਉਹਨੂੰ ਰੋਕਣਾ। ਸੋ ਇਹ ਸਾਰੇ ਜਿਹੜੇ ਨਾ ਇਹ ਬੇਸਿਕ ਮੁੱਦੇ ਹੈਗੇ ਨੇ। ਇਹ ਬੇਸਿਕ ਮੁੱਦੇ ਇਹ ਨਹੀਂ ਹੈ ਕਿ ਹੱਲ ਕਰਾ ਕੇ ਮੈਂ ਅਹਿਸਾਨ ਕਰ ਰਿਹਾ। ਇਹ ਬੇਸਿਕ ਮੁੱਦੇ ਉਹ ਹੈ ਜਿਹੜਾ ਲੁਧਿਆਣਾ ਵੈਸਟ ਡਿਜ਼ਰਵ ਕਰਦਾ। ਇਹ ਤੋਂ ਇਲਾਵਾ ਜਿਹੜੇ ਮੁੱਦੇ ਹੋਣਗੇ, ਉਹ ਤਾਂ ਖਤਮ ਕਰ ਲਈਏ, ਫਿਰ ਤੁਹਾਨੂੰ ਦਿਖਾਵਾਂਗੇ ਲੁਧਿਆਣਾ ਅਸੀਂ ਜਿਹੜਾ ਵੈਸਟ ਹੈਗਾ ਵਾ, ਇਹ ਤੁਹਾਨੂੰ ਇੰਡੀਆ ਨੰਬਰ 1 ਦੀ ਕਨਸਟੀਚੁਐਂਸੀ ਬਣਾ ਕੇ ਦਿਖਾਵਾਂਗੇ।
ਸਰ, ਚੋਣ ਪ੍ਰਚਾਰ ਕਰਦੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕ ਵੀ ਆਪਣੀਆਂ ਸਮੱਸਿਆਵਾਂ ਕੁਝ ਦੱਸਦੇ ਹੋਣਗੇ, ਕੀ ਕੀ ਮੁਸ਼ਕਲਾਂ ਦੱਸਦੇ ਨੇ?
ਮੈਂ ਜਿੰਨੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਲੋਕਾਂ ਦੀਆਂ ਸਮੱਸਿਆਵਾਂ ਨੇ, ਮੇਰਾ ਏਜੰਡਾ ਨਹੀਂ ਹੈ, ਇਹ ਤਾਂ ਸਮੱਸਿਆਵਾਂ ਨੇ। ਸਮੱਸਿਆਵਾਂ ਇਹ ਵੀ ਹੈਗੀਆਂ ਨੇ ਕਿ ਬੁੱਢੇ ਨਾਲੇ ਤੇ 1.5-1.5 ਕਿਲੋਮੀਟਰ ਦੋਨੋਂ ਪਾਸੇ ਜ਼ਹਿਰ ਹੈ, ਬੁੱਢੇ ਨਾਲੇ ਦਾ ਪਾਣੀ ਸੀਪ ਹੁੰਦਾ ਜ਼ਹਿਰ ਬਣ ਚੁੱਕਿਆ। ਸਮੱਸਿਆ ਇਹ ਵੀ ਹੈ ਕਿ ਜਿਹੜੇ 63 ਸਕੂਲਾਂ ਦੀਆਂ ਵਾਟਰ ਸੈਂਪਲ ਫੇਲ ਹੋਏ ਹੈ, ਇਹ ਵੀ ਹੈ ਸਮੱਸਿਆ। ਸਮੱਸਿਆ ਇਹ ਵੀ ਹੈ ਕਿ 80% ਸਕੂਲਾਂ 'ਚ ਹੈਡਮਾਸਟਰ ਜਾਂ ਪ੍ਰਿੰਸੀਪਲ ਨਹੀਂ ਹੈਗੇ, ਇਹ ਵੀ ਸਮੱਸਿਆ ਹੈ। ਸਮੱਸਿਆ ਇਹ ਵੀ ਹੈ ਕਿ ਜਿਹੜੀ ਸਿਵਲ ਹਸਪੀਟਲ ਹੈ, ਉਹਦੇ 70-75% ਡਾਕਟਰ ਜਿਹੜੇ ਆ ਆਲਰੇਡੀ ਛੱਡ ਕੇ ਜਾ ਚੁੱਕੇ ਆ। ਸਮੱਸਿਆ ਇਹ ਵੀ ਹੈ ਕਿ ਜਿਹੜੇ 70% ਜਿਹੜੀਆਂ ਭਰਤੀਆਂ ਬਾਹਰ ਤੋਂ ਹੋ ਰਹੀਆਂ। ਸਮੱਸਿਆ ਇਹ ਵੀ ਹੈ ਕਿ ਜਿੰਨੇ ਚੇਅਰਮੈਨੀਆਂ ਹੈਗੀਆਂ ਨੇ, ਜਿੰਨੇ ਸੀ ਆਪਣਾ OSD ਹੈਗੇ ਆ, ਜਿੰਨੇ ਅਫਸਰਾਂ ਨਾਲ ਨਾਲ ਉਹ EMPLOYE ਲਏ ਆ, ਉਹ ਸਾਰੇ ਬਾਹਰ ਦੇ ਆ। ਸਭ ਤੋਂ ਵੱਡੀ ਸਮੱਸਿਆ ਜਿਹੜਾ ਸਾਡਾ 1 ਨੰਬਰ ਦਾ ਸੂਬਾ ਸੀਗਾ, ਅੱਜ 28ਵੇਂ ਨੰਬਰ 'ਤੇ ਤੁਰਿਆ ਫਿਰਦਾ। ਇਹ ਇਹਨਾਂ ਦੀਆਂ ਪਾਲਿਸੀਆਂ ਕਰਕੇ ਹੋ ਰਿਹਾ, ਜਿਹਦੇ ਕਰਕੇ ਸਾਨੂੰ ਜਿਹੜਾ ਫਾਈਨੈਂਸ਼ੀਅਲ ਲਾਸ ਇੰਨਾ ਜ਼ਿਆਦਾ ਹੋ ਗਿਆ, ਸਾਡੀ ਇੰਡਸਟਰੀ ਨੂੰ ਇੰਨਾ ਘਾਟਾ ਹੋ ਗਿਆ, ਸਾਡੀ ਕਿਸਾਨੀ ਨੂੰ ਇੰਨਾ ਘਾਟਾ ਹੋ ਗਿਆ, ਸਾਡੇ ਟ੍ਰੇਡਰ ਨੂੰ, ਦੁਕਾਨਦਾਰ ਨੂੰ ਇੰਨਾ ਘਾਟਾ ਹੋ ਗਿਆ ਤੇ ਸੋਚ ਨਹੀਂ ਸਕਦੇ। ਸੋ ਸਮੱਸਿਆ ਇੱਥੇ ਸਮੱਸਿਆ ਹੀ ਸਮੱਸਿਆ ਹੈ, ਹੱਲ ਨਹੀਂ ਕੋਈ ਹੈਗਾ। ਸਿਆਸਤ ਹੋ ਰਹੀ ਹੈ ਸਮੱਸਿਆਵਾਂ 'ਤੇ, ਹੱਲ ਨਹੀਂ ਹੋ ਰਿਹਾ। ਮੈਂ ਤਾਂ ਹੱਲ ਕਰਕੇ ਦਿਖਾਊਂਗਾ।
ਪਾਰਟੀ ਪ੍ਰਧਾਨ ਦੀ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਪਾਰਟੀ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੂੰ ਸ਼ਾਮਲ ਕਰਵਾਇਆ ਜਾ ਰਿਹਾ। ਜੇ ਗੱਲ ਕਰੀਏ ਬੀਤੇ ਦਿਨੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਮਹਿਲਾ ਵਿੰਗ ਪ੍ਰਧਾਨ ਪ੍ਰੀਤੀ ਮਲਹੋਤਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ, ਮਲੂਕਾ ਜੀ ਵੀ ਅੱਜ ਸ਼ਾਮਲ ਹੋ ਚੁੱਕੇ ਨੇ, ਘਰ ਵਾਪਸੀ ਕੀਤੀ, ਕਿਵੇਂ ਦੇਖਦੇ ਹੋ?
ਇਹ ਤਾਂ ਬੜਾ ਪੋਜ਼ੀਟਿਵ ਹੈ। ਲੋਕਾਂ ਦੇ ਵਿੱਚ ਜਿਹੜਾ ਇਹਨਾਂ ਨੇ ਕਰੂੜ ਪ੍ਰਚਾਰ ਕੀਤਾ ਹੋਇਆ ਸੀਗਾ, ਉਹ ਖਤਮ ਹੋ ਗਿਆ। ਹੁਣ ਸਾਰਾ ਪੰਜਾਬ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਗਿਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਲਈ ਪੰਜਾਬ ਉਹਦਾ ਘਰ ਹੈ, ਉਹਦੀ ਮਾਂ ਹੈ। ਬਾਕੀ ਜਿਹੜੀਆਂ ਪਾਰਟੀਆਂ, ਉਹਨਾਂ ਵਾਸਤੇ ਤਾਂ ਇਹ ਇੱਕ ਸੂਬਾ ਸਟੇਟ ਹੈ। ਉਹ ਜਿਹੜਾ ਸੂਬਾ ਹੈਗਾ, ਉਹ ਕਹਿੰਦੇ ਪੰਜਾਬ ਨਹੀਂ ਤਾਂ ਹਰਿਆਣਾ ਲੈ ਲਓ, ਹਰਿਆਣਾ ਨਹੀਂ ਤਾਂ ਹਿਮਾਚਲ ਲੈ ਲਓ। ਸੋ ਉਹ ਇੱਦਾਂ ਸੂਬਾ ਕਾਊਂਟ ਕਰਦੇ ਆ। ਅਸੀਂ ਇਹਨੂੰ ਆਪਣਾ ਘਰ ਕਰਦੇ ਹਾਂ, ਆਪਣਾ ਪਰਿਵਾਰ ਮੰਨਦੇ ਹਾਂ।
ਕੀ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੈ?
ਬਿਲਕੁਲ ਇਕਜੁੱਟ ਹੈ।
ਸੋ ਕਿਵੇਂ ਦੇਖਦੇ ਹੋ ਸਰ, ਮਨਪ੍ਰੀਤ ਇਆਲੀ ਦੀ ਜੇਕਰ ਗੱਲ ਕਰੀਏ, ਲਗਾਤਾਰ ਵੀਡੀਓ ਪਾ ਕੇ ਕਹਿੰਦੇ ਨੇ ਕਿ Parupkar Singh Ghumman ਜੀ ਲਗਾਤਾਰ ਮੇਰੇ ਬਾਰੇ ਗੱਲਾਂ ਕਰਦੇ ਨੇ, ਆਪਣੀਆਂ ਚੋਣਾਂ ਵੱਲ ਧਿਆਨ ਦੇਣ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਧਿਆਨ ਤਾਂ ਨਾ ਆਪਣੀ ਚੋਣਾਂ ਵੱਲ ਹੈ। ਇਹ ਚੋਣਾਂ ਵੱਲ ਧਿਆਨ ਨਾ ਨਾ ਹੁੰਦਾ ਤੇ ਮੈਨੂੰ ਕਈ ਗੱਲਾਂ ਪਤਾ ਨਾ ਲੱਗਦੀਆਂ। ਇਹ ਜੇ ਗੱਲਾਂ ਪਤੀਆਂ ਤਾਂ ਕੀਤੀਆਂ ਲੱਗੀਆਂ ਤਾਂ ਮੈਂ ਸਾਂਝੀ ਕੀਤੀਆਂ। ਮੈਂ ਜਿਹੜੀ ਗੱਲਾਂ ਕਰਦਾ ਨਾ, ਮੈਂ ਫੈਕਟਸ 'ਤੇ ਗੱਲ ਕਰਦਾ। ਜੇ ਉਹ ਕਹਿੰਦੇ ਆ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਤੇ ਇੱਥੇ ਨਾਲ ਆ ਕੇ ਮੇਰਾ ਪ੍ਰਚਾਰ ਕਰਨ, ਕਿਉਂ ਨਹੀਂ ਕਰਦੇ? ਦੇਖੋ, ਕਹਿਣੀ ਤੇ ਕਥਨੀ ਇੱਕ ਚਾਹੀਦੀ ਹੈ। ਜੇ ਕਹਿਣੀ ਤੇ ਕਥਨੀ 'ਚ ਫਰਕ ਹੋਵੇ ਨਾ, ਜੇ ਆਪਾਂ ਕਹਿੰਦੇ ਹਾਂ ਕੁਝ ਹੋਰ ਤੇ ਕਰਦੇ ਕੁਝ ਹੋਰ ਆ। ਮੈਂ ਜਿੰਨੀਆਂ ਗੱਲਾਂ ਕਰਦਾ ਨਾ, ਮੈਂ ਵਕੀਲ ਹਾਂ, ਮੈਂ ਬਿਨਾਂ ਬੇਸ ਤੋਂ ਨਹੀਂ ਕਰਦਾ। ਜੇ ਮੈਨੂੰ ਕਹਿੰਦੇ ਆ ਨਾ ਕਿਸੇ ਦਿਨ ਕਿ ਸੁਣਾ ਦਿਓ, ਮੈਂ ਤਾਂ ਅੱਜ ਵੀ ਰਿਕਾਰਡਿੰਗਾਂ ਸੁਣਾਉਣ ਨੂੰ ਤਿਆਰ ਹਾਂ ਹਰ ਟਾਈਪ ਦੀਆਂ। ਪਰ ਗੱਲ ਹੈ ਕਿ ਮੇਰੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਨਾ ਹੁਕਮ ਨਹੀਂ ਹੋਇਆ। ਮੈਂ ਮੰਗੀ ਸੀ ਪਰਮਿਸ਼ਨ, ਮੈਨੂੰ ਮਨ੍ਹਾ ਕਰਤੇ, ਕਹਿੰਦੇ ਨਹੀਂ। ਕੱਲ੍ਹ ਕਹਿੰਦੇ ਹੋ ਸਕਦਾ ਕਿ ਪਰਿਵਾਰ ਦੇ ਵਿੱਚ ਕਈ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਗੁੱਸੇ ਗਿਲੇ ਹੁੰਦੇ ਆ, ਬਾਅਦ 'ਚ ਦੂਰ ਹੋ ਜਾਂਦੇ ਆ। ਮੈਂ ਕਿਹਾ ਠੀਕ ਹੈ ਜੀ, ਸੱਤ ਵਚਨ। ਅਦਰਵਾਈਜ਼ ਮੈਂ ਕੋਈ ਸਿਆਸਤਦਾਨ ਨਹੀਂ ਹੈਗਾ। ਜੇ ਸਿਆਸਤਦਾਨ ਹੁੰਦਾ ਤਾਂ ਮੈਂ ਗੱਲਾਂ ਖੋਲ੍ਹਣੀਆਂ ਨਹੀਂ ਸੀਗੀਆਂ, ਮੈਂ ਅੰਦਰ ਰੱਖਣੀਆਂ ਸੀਗੀਆਂ। ਪਰ ਠੀਕ ਆ, ਹੁਣ ਉਹਨਾਂ ਦੀ ਮਰਜ਼ੀ ਹੈ, ਉਹਨਾਂ ਖੁਲਵਾਉਣੀਆਂ ਹੋਣਗੀਆਂ। ਜਿੱਦਣ ਚਿੱਤ ਕਰੂਗਾ ਸਾਹਮਣੇ ਆ ਕੇ ਬਹਿ ਜਾਣਗੇ, ਖੋਲ੍ਹ ਦਾਂਗੇ ਸਾਰੀਆਂ ਗੱਲਾਂ, ਬੰਦੇ ਵੀ ਦੇ ਦਾਂਗੇ ਅਤੇ ਸਭ ਕੁਝ ਦੇ ਦਾਂਗੇ।
ਸੋ ਚੋਣ ਪ੍ਰਚਾਰ ਦੇ ਲਈ ਸਮਾਂ ਜਿਹੜਾ ਹੈ ਘੱਟ ਹੈ ਜਾਂ ਫਿਰ ਹੋ ਜਾਏਗਾ ਚੋਣ ਪ੍ਰਚਾਰ, ਕਿਵੇਂ ਤੇਜ਼ੀ ਲਿਆਈ ਜਾਏਗੀ ਇਸ ਦੇ ਵਿੱਚ?
ਦੇਖੋ, ਚੋਣ ਪ੍ਰਚਾਰ ਤਾਂ ਚੱਲ ਹੀ ਰਿਹਾ ਆਲਰੇਡੀ, ਵਧੀਆ ਚੱਲ ਰਿਹਾ ਹੈਗਾ, ਬੜੀ ਰੱਬ ਦੀ ਕਿਰਪਾ ਹੈਗੀ ਹੈ। ਲੋਕਾਂ ਨੇ ਜਿਹੜਾ ਮਨ ਬਣਾਉਣਾ ਸੀਗਾ ਹੁਣ ਤੱਕ ਬਣਾ ਲਿਆ ਮੇਰਾ, ਲੇਕਿਨ ਡੋਰ ਟੂ ਡੋਰ ਚੱਲ ਰਿਹਾ ਹੈਗਾ। ਮੇਰੀਆਂ ਜਿਹੜੀਆਂ ਮੀਟਿੰਗਸ ਜਿਹੜੀਆਂ ਡੋਰ ਟੂ ਡੋਰ ਕਹਿੰਦੇ ਮੀਟਿੰਗਸ ਕਹਿੰਦੇ ਮੇਰੀ ਆਲਰੇਡੀ ਚੱਲ ਰਹੀ ਹੈਗੀਆਂ ਨੇ। ਔਰ ਮੈਂ ਦੱਸ ਦਿੰਦਾ ਆਪ ਜੀ ਨੂੰ, ਆਪਦੇ ਚੈਨਲ ਦੇ ਜ਼ਰੀਏ ਰਿਕਾਰਡਿੰਗ ਕਰਕੇ ਰੱਖ ਲਿਓ, 23 ਤਰੀਕ ਨੂੰ ਨਾ ਉਸ ਈਸ਼ਵਰ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਕੇ ਦਿਖਾਵਾਂਗੇ ਤੁਹਾਨੂੰ।
ਸੋ ਵੱਡਾ ਦਾਅਵਾ ਤੁਸੀਂ ਕਰ ਦਿੱਤਾ ਹੈ। ਸੋ ਗੱਲ ਕਰੀਏ 2027 ਦੀਆਂ ਚੋਣਾਂ ਦੀ, ਇੱਕ ਪਾਸੇ ਵਿਰੋਧੀ ਪਾਰਟੀਆਂ ਲਗਾਤਾਰ ਤੰਜ ਕੱਸਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਖਤਮ ਹੋ ਚੁੱਕੀ, ਇਸ ਦਾ ਕੋਈ ਵਜੂਦ ਨਹੀਂ ਹੈ, ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਰਾਜ ਕਰ ਚੁੱਕੀ ਹੈ। ਸਰ, ਕਿਵੇਂ ਦੇਖਦੇ ਹੋ, ਵਾਪਸ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਵੇਂ ਆਪਣੇ ਵਜੂਦ ਨੂੰ ਉੱਤੇ ਲੈ ਕੇ ਆਏਗੀ?
ਗੱਲ ਇੱਦਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਜੂਦ ਤੇ ਖਤਮ ਹੀ ਨਹੀਂ ਹੋਇਆ। ਇਹ ਵਜੂਦ ਦੀ ਲੜਾਈ ਤਾਂ ਲੜਨੀ ਪੈਣੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ, ਸਾਨੂੰ ਵਜੂਦ ਦੀ ਲੜਾਈ ਲੜਨੀ ਪੈਣੀ। ਅਸੀਂ ਤਾਂ ਜਿਹੜਾ ਮਾੜਾ ਸਮਾਂ ਵੇਖ ਚੁੱਕੇ ਹਾਂ ਔਰ ਸਮਾਂ ਦੇਖਿਆ ਇਹਨਾਂ ਦੇ ਝੂਠ ਕਰਕੇ, ਪਰ ਹੁਣ ਸਾਰੇ ਲੋਕੀ ਜਾਗ ਪਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਪੰਜਾਬ ਬਚਾਉਣਾ, ਪੰਜਾਬੀਅਤ ਬਚਾਉਣੀ ਹੈ, ਆਪਣਾ ਕੱਲ੍ਹ ਬਚਾਉਣਾ, ਆਪਣੀ ਹੋਂਦ ਬਚਾਉਣੀ ਹੈ, ਤਾਂ ਸ਼੍ਰੋਮਣੀ ਅਕਾਲੀ ਤੋਂ ਇਲਾਵਾ ਕੋਈ ਕੁਝ ਨਹੀਂ ਕਰ ਸਕਦਾ। ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਸਾਰੇ ਸਾਰੇ ਦੁਆਰ ਜੁੜ ਪਏ ਆ।
ਸੋ ਲੋਕ ਪਸੰਦ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ,
ਪਿਆਰ ਕਰ ਰਹੇ ਆ, ਅਸੀਸਾਂ ਦੇ ਰਹੇ ਆ, ਬਹੁਤ ਸਾਰੇ ਅਸੀਸਾਂ ਮਿਲ ਰਹੀਆਂ।
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Parupkar Singh Ghumman ਜੀ, ਜਿਨ੍ਹਾਂ ਨੇ ਵੱਡਾ ਦਾਅਵਾ ਕੀਤਾ ਹੈ ਕਿ 23 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪੱਛਮੀ ਤੋਂ ਜ਼ਿਮਨੀ ਚੋਣਾਂ ਜਿੱਤ ਕੇ ਵੱਡਾ ਰਿਕਾਰਡ ਜਿਹੜਾ ਹਾਸਲ ਕਰੇਗੀ। ਤੇ ਇਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ 2027 ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ। ਸੋ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਲੁਧਿਆਣਾ ਦੇ ਜਿਹੜੇ ਹਲਕਾ ਪੱਛਮੀ ਦੇ ਲੋਕ ਨੇ, ਉਹ ਕਿਹੜੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤ ਪ੍ਰਾਪਤ ਕਰਵਾਉਂਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.